Soora ਚੈਨਲ ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਆਓ ਗੁਰੂ ਪਿਆਰਿਓ, ਅੱਜ ਤੁਹਾਨੂੰ ਇੱਕ ਅਣਖੀਲੇ ਬਜ਼ੁਰਗ ਦੀ ਗੱਲ ਸੁਣਾਈਏ, ਜਿਹੜਾ ਬਜ਼ੁਰਗ ਆਪਣੀ ਧੀਆਂ ਭੈਣਾਂ ਦੇ ਬਾਰੇ ਗਲਤ ਲਫ਼ਜ਼ ਨਾ ਸੁਣਦਾ ਹੋਇਆ ਫੌਜਾਂ ਨਾਲ ਝਗੜ ਪਿਆ ਤੇ ਬਾਅਦ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਖਾੜਕੂ ਸੰਘਰਸ਼ ਦੀ ਸਾਖੀ ਪਾਰਟ ਚੌਥੇ ਦੀ ਤੀਜੀ ਸਾਖੀ, ਅਣਖੀਲਾ ਬਜ਼ੁਰਗ। ਭਾਈ ਦਲਜੀਤ ਸਿੰਘ ਜੀ ਦੀ ਜ਼ੁਬਾਨੀ ਸੁਣਨ ਤੋਂ ਪਹਿਲਾਂ ਗੁਰੂ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਟਨਾ ਜੋ ਮੈਂ ਲਿਖਣ ਲੱਗਾ ਹਾਂ, ਇਹ ਮਹਿਤਾ ਚੌਂਕ ਦੇ ਨੇੜੇ ਛੋਟੇ ਜਿਹੇ ਪਿੰਡ ਦੀ ਹੈ। ਇਹ ਵਾਰਤਾ ਮੈਨੂੰ ਨਿਰਮਲ ਸਿੰਘ ਮੀਆਂਵਿੰਡ KCF ਨੇ ਸੁਣਾਈ ਸੀ, ਜਦੋਂ ਮੈਂ ਉਸ ਕੋਲ ਵੇਰਕੇ ਪਿੰਡ ਵਿੱਚ ਰਾਤ ਠਹਿਰਿਆ ਹੋਇਆ ਸਾਂ। ਉਸ ਦਿਨ ਉੱਥੇ ਕੰਵਰਜੀਤ ਸਿੰਘ ਸੁਲਤਾਨਵਿੰਡ ਅਤੇ ਉਹਦੇ ਨਾਲ ਦੇ ਹੋਰ ਸਿੰਘ ਹਾਜ਼ਰ ਸਨ। ਉਹਨਾਂ ਦਿਨਾਂ ਵਿੱਚ ਪੁਲਿਸ, BSF ਅਤੇ CRPF ਵਾਲੇ ਸਾਂਝੇ ਰੂਪ ਵਿੱਚ ਪਿੰਡਾਂ ਨੂੰ ਘੇਰਾ ਪਾ ਕੇ ਤਲਾਸ਼ੀਆਂ ਕਰਦੇ ਸਨ। ਕਿਸੇ ਵੀ ਸਮੇਂ ਕਿਸੇ ਵੀ ਪਿੰਡ ਨੂੰ ਘੇਰ ਕੇ ਸਾਰੇ ਲੋਕਾਂ ਨੂੰ ਇੱਕ ਖੁੱਲ੍ਹੇ ਥਾਂ ਵਿੱਚ ਇਕੱਠੇ ਕਰਕੇ ਪੁੱਛਗਿੱਛ ਕੀਤੀ ਜਾਂਦੀ ਸੀ ਅਤੇ ਦੂਜੇ ਪਾਸੇ ਖਾਲੀ ਪਿੰਡ ਦੀ ਬਾਰੀਕੀ ਨਾਲ ਤਲਾਸ਼ੀ ਲਈ ਜਾਂਦੀ ਸੀ। ਕਈ ਵਾਰ ਮੁਖਬਰ ਜਾਂ ਗੱਦਾਰ ਬੰਦੇ ਵੀ ਵਰਦੀ ਵਿੱਚ ਜਾਂ ਕਿਸੇ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਵਿੱਚ ਹੁੰਦੇ ਸਨ। ਉਹਨਾਂ ਪਿੰਡਾਂ ਦੇ ਸਿੰਘਾਂ ਨੇ ਆ ਕੇ ਆਪਣੀ ਵਿਥਿਆ ਸੁਣਾਈ ਅਤੇ ਕੁਝ ਕਰਨ ਦੀ ਬੇਨਤੀ ਕੀਤੀ। ਉਹਨਾਂ ਦੇ ਪਿੰਡ ਨੂੰ ਹਨੇਰੇ ਹੀ ਘੇਰਾ ਪੈ ਗਿਆ ਸੀ ਅਤੇ ਗੁਰਦੁਆਰੇ ਤੋਂ ਬੋਲ ਦਿੱਤਾ ਗਿਆ ਕਿ ਪਿੰਡ ਵਿੱਚ ਖਾੜਕੂ ਛੁਪੇ ਹਨ, ਸਾਰੇ ਲੋਕ ਸਕੂਲ ਦੇ ਮੈਦਾਨ ਵਿੱਚ ਇਕੱਠੇ ਹੋ ਜਾਣ। ਸਭ ਬੁੱਢੇ ਬੱਚਿਆਂ ਨੂੰ ਹੁਕਮ ਮੰਨ ਕੇ ਜਾਣਾ ਹੀ ਪੈਣਾ ਸੀ। ਲੋਕ ਸਕੂਲ ਦੇ ਮੈਦਾਨ ਵਿੱਚ ਜਮ੍ਹਾਂ ਹੋਣੇ ਸ਼ੁਰੂ ਹੋ ਗਏ। ਵੱਡੇ ਅਫਸਰ ਜੀਪਾਂ ਕੋਲ ਕੁਰਸੀਆਂ ਡਾਹ ਕੇ ਬੈਠ ਗਏ। ਇਹ ਸਾਰੇ ਅਫਸਰ punjab ਤੋਂ ਬਾਹਰਲੇ ਅਤੇ ਗੈਰ ਸਿੱਖ ਸਨ। ਲੋਕਾਂ ਨੂੰ ਇਕਹਿਰੀਆਂ ਲੰਮੀਆਂ ਕਤਾਰਾਂ ਵਿੱਚ ਬਿਠਾਇਆ ਹੋਇਆ ਸੀ। ਉਹਨਾਂ ਦੀ ਕੱਲੇ-ਕੱਲੇ ਕਰਕੇ ਪਛਾਣ ਹੋਣ ਲੱਗੀ। ਚੌਕੀਦਾਰ ਅਤੇ ਪੰਚਾਇਤ ਵਾਲੇ ਵੀ ਨਾਲ ਹੀ ਬੈਠੇ ਸਨ। ਕੁਝ ਬਦਨਾਮ ਪੁਲਿਸ ਵਾਲੇ ਅਤੇ BSF ਵਾਲੇ ਬਹੁਤ ਮਾੜੇ ਸ਼ਬਦ ਬੋਲ ਰਹੇ ਸਨ। ਲੋਕ ਬਹੁਤ ਸਹਿਮੇ ਅਤੇ ਔਖੇ ਹੋਏ ਬੈਠੇ ਸਨ। ਇੰਨੇ ਚਿਰ ਨੂੰ BSF ਦਾ ਇੱਕ ਵੱਡਾ ਅਫਸਰ ਉੱਠ ਕੇ ਗਰੂਰ ਭਰੇ ਸ਼ਬਦਾਂ 'ਚ ਬੋਲਿਆ, "ਤੁਸੀਂ ਦੇਸ਼ ਦੇ ਨਾਗਰਿਕ ਹੋ ਅਤੇ ਅੱਤਵਾਦੀ ਦੇਸ਼ ਦੁਸ਼ਮਣ ਅਤੇ ਗੱਦਾਰ ਹਨ। ਤੁਸੀਂ ਉਹਨਾਂ ਨੂੰ ਮੂੰਹ ਨਾ ਲਾਓ, ਉਹਨਾਂ ਨੂੰ ਫੜਾਓ, ਅਸੀਂ ਤੁਹਾਨੂੰ ਇਨਾਮ ਦਿਆਂਗੇ।" ਉਹ ਬੋਲਦਾ ਰਿਹਾ, ਲੋਕ ਸਿਰ ਸੁੱਟ ਕੇ ਸੁਣਦੇ ਰਹੇ। ਉਹ ਕਹਿਣ ਲੱਗਾ ਕਿ ਸਾਨੂੰ ਇਤਲਾਹ ਹੈ ਕਿ ਤੁਹਾਡੇ ਪਿੰਡ ਦੇ ਕੁਝ ਲੋਕ ਉਹਨਾਂ ਗੱਦਾਰਾਂ ਨੂੰ ਪਨਾਹ ਦੇ ਰਹੇ ਹਨ ਅਤੇ ਆਪਣੀਆਂ ਔਰਤਾਂ ਵੀ ਦੇ ਰਹੇ ਹਨ। ਕੋਈ ਕੁਝ ਨਹੀਂ ਬੋਲਿਆ। ਉਹ ਅਫਸਰ ਫਿਰ ਪਿੰਡ ਦੀਆਂ ਔਰਤਾਂ ਤੇ ਗੱਲ ਲੈ ਆਇਆ ਤਾਂ ਇੱਕ 70-80 ਸਾਲ ਦਾ ਬਜ਼ੁਰਗ ਖਫਾ ਹੋਇਆ ਅਤੇ ਉਹਨੂੰ ਰੋਕ ਕੇ ਕਹਿੰਦਾ, "ਹੁਣ ਬੱਸ ਕਰ, ਬਹੁਤ ਹੋ ਗਈ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ। ਇਹ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੈ।" ਇੰਨਾ ਸੁਣ ਕੇ BSF ਵਾਲਿਆਂ ਉਹਨੂੰ ਫੜ ਕੇ ਧੂਹ ਲਿਆ, ਉਹਦੀ ਦਸਤਾਰ ਲਾਹ ਕੇ ਸੁੱਟ ਦਿੱਤੀ ਅਤੇ ਬੂਟਾਂ ਦੇ ਠੁੱਡੇ ਮਾਰਨ ਲੱਗ ਪਏ। ਕੁਝ ਬੰਦੇ ਛਡਾਉਣ ਲਈ ਅੱਗੇ ਆਏ ਤਾਂ ਉਹਨਾਂ ਨਾਲ ਵੀ ਇਹੋ ਹੀ ਹੋਇਆ।
ਉਸ ਅਫਸਰ ਨੇ ਬੰਦੂਕ ਫੜ ਕੇ ਹਵਾਈ ਗੋਲੀ ਚਲਾਈ ਅਤੇ ਆਪਣੇ ਸਿਪਾਹੀਆਂ ਨੂੰ ਕਹਿਣ ਲੱਗਾ ਕਿ ਇਸ ਬੁੱਢੇ ਨੂੰ ਬੰਨ੍ਹ ਕੇ ਗੱਡੀ ਵਿੱਚ ਸੁੱਟੋ। ਉਹ ਬਜ਼ੁਰਗ ਆਪਣੇ ਅਸਲ ਰੋਹ ਵਿੱਚ ਆ ਗਿਆ ਅਤੇ ਅੱਗੋਂ ਲਲਕਾਰੇ ਮਾਰਨ ਲੱਗ ਪਿਆ। ਉਹਨੂੰ ਇੱਦਾਂ ਕਰਦੇ ਨੂੰ ਹੀ ਬੰਨ੍ਹ ਕੇ ਗੱਡੀ ਵਿੱਚ ਸੁੱਟ ਕੇ ਲੈ ਗਏ। ਸਵੇਰੇ 10 ਵਜੇ ਤੱਕ ਪਿੰਡ ਦੀ ਤਲਾਸ਼ੀ ਹੋਈ ਅਤੇ ਫਿਰ ਵਰਦੀਧਾਰੀ ਟੋਲੇ ਚਲੇ ਗਏ। ਪਿੰਡ ਦੀ ਪੰਚਾਇਤ ਅਤੇ ਹੋਰ ਮੋਹਤਬਰ ਬੰਦੇ ਥਾਣੇ ਗਏ ਤਾਂ ਉਹਨਾਂ ਨੇ ਅੱਗੋਂ ਕਹਿ ਦਿੱਤਾ ਕਿ ਉਹ ਬੰਦਾ ਤਾਂ BSF ਦੇ ਕਬਜ਼ੇ ਵਿੱਚ ਹੀ ਹੈ, ਉਹ ਹੀ ਲੈ ਗਏ ਹਨ। ਕੁਝ ਹੋਰ ਪਤਾ ਕਰਕੇ ਪਿੰਡ ਦੇ ਲੋਕ ਅਗਲੇ ਦਿਨ BSF ਦੇ ਕੈਂਪ ਜਾ ਪਹੁੰਚੇ ਤਾਂ ਉੱਥੇ ਵੀ ਕੋਈ ਤਸੱਲੀ ਬਖਸ਼ ਜਵਾਬ ਨਾ ਮਿਲਿਆ। ਉਸ ਤੋਂ ਬਾਅਦ ਪਿੰਡ ਵਾਲਿਆਂ ਨੂੰ ਉਸ ਬਜ਼ੁਰਗ ਦਾ ਕੋਈ ਪਤਾ ਨਾ ਲੱਗਿਆ। ਉਹ ਬਜ਼ੁਰਗ ਆਪਣੇ ਪਿੰਡ ਦਾ ਬਹੁਤ ਸਾਊ ਅਤੇ ਸਭ ਦੇ ਕੰਮ ਕਰਨ ਵਾਲਾ ਬੰਦਾ ਸੀ। ਕਦੇ ਕਿਸੇ ਨਾਲ ਲੜਿਆ ਨਹੀਂ ਸੀ, ਪਰ ਅਜਿਹੇ ਮੌਕੇ ਬੋਲਿਆ ਜੋ ਇਤਿਹਾਸ ਸਿਰਜਣ ਵਾਲਾ ਸੀ। ਇਹ ਬਜ਼ੁਰਗ ਨੇ ਘੋਰ ਸਹਿਮ ਦੇ ਪਲਾਂ ਵਿੱਚ ਅਣਖ ਦੀ ਵਿਆਖਿਆ ਕਰਕੇ ਵਿਖਾਈ। ਜਿਵੇਂ ਉਹ ਜ਼ਿੰਦਗੀ ਨੂੰ ਸਮਝਦਾ ਸੀ, ਉਹਨੂੰ ਉਵੇਂ ਹੀ ਜਿਉਂ ਕੇ ਚਲਾ ਗਿਆ। ਇਹੋ ਜਿਹੇ ਨਿੱਕੇ ਨਿੱਕੇ ਜਾਪਦੇ ਕਿੰਨੇ ਹੀ ਵਾਕਿਆਤ ਹਨ ਜਿਹੜੇ ਆਮ ਜਾਪਦੇ ਲੋਕਾਂ ਦੀ ਸਹਿਜ ਸੁਭਾਅ, ਦ੍ਰਿੜਤਾ, ਨਿਸ਼ਚੇ ਅਤੇ ਅਣਖ ਦਾ ਮੌਤ ਦੇ ਮੂੰਹ ਤੱਕ ਮੁਜ਼ਾਹਰਾ ਪੇਸ਼ ਕਰਦੇ ਹਨ। ਸੋ ਗੁਰੂ ਪਿਆਰਿਓ, ਐਸੇ ਅਣਖੀਲੇ ਬਜ਼ੁਰਗ ਦੀ ਸਾਖੀ ਨੂੰ ਸ਼ੇਅਰ ਕਰੋ, ਸਾਂਝਾ ਕਰੋ। ਗੁਰੂ ਪੰਥ ਖਾਲਸੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੋ। ਗੁਰੂ ਸਾਹਿਬ ਕਿਰਪਾ ਕਰਨਗੇ। ਦਾਸ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।